ਤਾਂ PB-MEDIA channel ਦੀ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ Rafftar Rai ਅਤੇ Harsh Jagraon ਬਾਰੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਵਾਲਾ ਮੁੱਦਾ ਕਾਫੀ ਚੱਲ ਰਿਹਾ ਹੈਗਾ, ਕਾਫੀ ਜ਼ਿਆਦਾ ਆਪਾਂ ਨੂੰ YouTube ਤੇ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਨਾਲ ਹੀ Instagram ਵਗੈਰਾ ਤੇ, ਜਿੱਥੇ ਕਿ ਇਹ ਦੋਵੇਂ ਜਾਣੇ ਇੱਕ ਦੂਸਰੇ ਨੂੰ ਬਹੁਤ ਜ਼ਿਆਦਾ ਬੁਰਾ ਭਲਾ ਬੋਲ ਰਹੇ ਨੇ ਤੇ ਨਾਲ ਹੀ ਇਲਜ਼ਾਮ ਵੀ ਲਾ ਰਹੇ ਨੇ ਇੱਕ ਦੂਸਰੇ ਤੇ। ਕਿਉਂਕਿ ਜੇਕਰ Harsh Jagraon ਉੱਥੇ ਆ ਕੇ Rafftar Rai ਨੂੰ ਮਾੜਾ ਬੋਲਦਾ ਤੇ ਕਹਿੰਦਾ ਗਾ ਵੀ ਮੈਂ ਆਪਣੀ ਜਗ੍ਹਾ ਤੇ ਸਹੀ ਹਾਂ, ਤਾਂ ਉਧਰੋਂ ਫਿਰ Rafftar Rai ਵੀ ਉਹਦੀਆਂ ਸਟੋਰੀਆਂ ਵਗੈਰਾ ਪਾ ਦਿੰਦਾ ਤੇ ਉਹ ਵੀ ਕਹਿੰਦਾ ਗਾ ਵੀ ਮੈਂ ਆਪਣੀ ਜਗ੍ਹਾ ਤੇ ਸਹੀ ਹਾਂ, ਇਹਨੇ ਸਾਡੇ ਨਾਲ ਧੋਖਾ ਕੀਤਾ। ਤੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਹੀ ਮੋੜ ਆਇਆ ਗਾ, ਜਿੱਥੇ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਵੀ Rafftar Rai ਨੇ ਇੱਥੇ ਅਸਲ ਕਾਰਨ ਦੱਸਿਆ ਗਾ ਵੀ ਇਹ ਕਿਉਂ ਕੁੱਟਿਆ ਗਿਆ ਗਾ ਸਾਡੇ ਕੋਲੋਂ ਅਤੇ ਇਹਦੀ ਕੀ ਗਲਤੀ ਹੈ। ਤੇ ਜੋ ਸਟੋਰੀ ਤੁਸੀਂ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋਗੇ, ਜਿਸ ਕਰਕੇ ਕਿ ਸਾਨੂੰ ਕਾਫੀ ਜ਼ਿਆਦਾ ਗੁੱਸਾ ਆਇਆ ਤੇ ਅਸੀਂ ਨੇ ਇਹਦੇ ਨਾਲ ਇਹ ਹਸ਼ਰ ਕੀਤਾ। ਇਸ ਤੋਂ ਬਾਅਦ ਲੋਕ ਕਹਿ ਰਹੇ ਸੀਗੇ ਵੀ ਤੂੰ ਕੋਈ ਪ੍ਰੂਫ ਤਾਂ ਸਾਹਮਣੇ ਰੱਖ, ਤੂੰ ਇੱਦਾਂ ਕਿਸੇ ਤੇ ਕੀ ਇਲਜ਼ਾਮ ਲਾ ਸਕਦਾ। ਉਸ ਤੋਂ ਬਾਅਦ ਇਹਨੇ ਇੱਕ ਚੈਟ ਦੀ ਵੀ ਸਕਰੀਨਸ਼ਾਟ ਸ਼ੇਅਰ ਕੀਤੀ ਸੀਗੀ, ਉਹਦੇ ਉੱਪਰ ਇਹਨੇ ਲਿਖਿਆ ਸੀਗਾ ਵੀ ਬੋਲੀ ਜਾਣ ਦੋ, ਸਾਨੂੰ ਕੋਈ ਪਰਵਾਹ ਨਹੀਂ। ਬਾਕੀ ਤੁਹਾਨੂੰ ਇਹਨਾਂ ਦੋਨਾਂ ਦੇ ਵਿੱਚੋਂ ਕਿਹੜਾ ਸਹੀ ਲੱਗਦਾ ਗਾ, ਕਿਉਂਕਿ ਹੁਣ ਅੱਗੇ ਦਾ ਮਾਮਲਾ ਤਾਂ ਹੁਣ ਉਹਦੇ Harsh Jagraon ਦੇ ਸਟੋਰੀ ਪਾਉਣ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਇਹ ਚੀਜ਼ਾਂ ਸੱਚ ਨੇ ਜਾਂ ਝੂਠ। ਤੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਹੋਰ ਵੀਡੀਓਜ਼ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।